ਵਿਰਕ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਜੀ ਤੇ ਫਤਿਹ ਜੀ, ਕਿਰਪਾ ਹੈ ਜੀ, ਚੜ੍ਹਦੀ ਕਲਾ।
ਕੀ ਹਾਲ ਚਾਲ ਹੈ? ਠੀਕ ਠਾਕ ਹੋ?
ਤੁਸੀਂ ਸੁਣਾਓ ਸੰਧੂ ਸਾਹਿਬ?
ਕੀ ਪੜ੍ਹਾਈਆਂ ਪੜੂਈਆਂ ਕਰੀ ਜਾਂਦੇ ਪਏ ਹੋ?
ਉਹ ਕੁਛ ਨਹੀਂ, ਇਹੜਾ ਹਾੜੀ ਦੀਆਂ ਫਸਲਾਂ ਬਾਰੇ ਸੀ ਕਿਤਾਬ ਚ ਇੱਕ, ਉਹ ਮੈਂ ਪੜ੍ਹ ਰਿਹਾ ਸੀ।
ਅੱਛਾ ਜੀ,
ਮੈਂ ਕਿਹਾ ਚਲੋ ਪੜ੍ਹ ਕੇ ਗਿਆਨ ਲੈਣਾ ਚਾਹੀਦਾ, ਪੜ੍ਹਨ ਦੇ ਨਾਲ ਵਾਹੀ ਕਰਨੀ ਚਾਹੀਦੀ ਆ।
ਕੁਛ ਗਿਆਨ। ਵਿਰਕ ਸਾਹਿਬ, ਇਹ ਹੁਣ ਕਿਤਾਬਾਂ ਨਾਲ ਤਾਂ ਨਹੀਂ ਪ- ਮਤਲਬ ਜਿਹੜੀ ਹੈਗੀ ਖੇਤੀਬਾੜੀ ਚੱਲਣੀ, ਇਹ ਤਾਂ ਕਰਨੀ ਪੈਣੀ ਆਪਾਂ ਨੂੰ।
ਸੰਧੂ ਸਾਹਿਬ, ਚਲੋ ਮਨ ਪਰਚਾਵੇ ਦੀਆਂ ਗੱਲਾਂ ਤਾਂ ਹੈ ਨੇ ਨਾ।
ਨਹੀਂ ਨਹੀਂ, ਬਿਲਕੁਲ ਬਿਲਕੁਲ, ਤੁਹਾਡੀ ਸਹੀ ਗੱਲ ਹੈ।
ਮੈਂ ਨਾ ਤੁਹਾਡੀ ਗੱਲ ਤੋਂ ਸਮਝ ਗਿਆ। ਮੈਂ ਕੱਲ ਸੋਚਾ ਸੋਚਦਾ ਪਿਆ ਸੀ ਕਿ ਇਸ ਦੇਸ਼ ਦੀ ਆਜ਼ਾਦੀ ਵਾਸਤੇ ਸਭ ਤੋਂ ਵੱਧ ਯੋਗਦਾਨ ਕਿਸਾਨੀ ਭਾਈਚਾਰੇ ਨੇ ਪਾਇਆ, ਕਿਉਂਕਿ ਜਿੰਨੇ ਵੀ ਆਪਣੇ ਪੰਜਾਬ ਦੇ ਸ਼ਹੀਦ ਹੋਏ, ਉਹ ਭਾਵੇਂ ਕਿਸੇ ਧਰਮ ਨਾਲ ਸੰਬੰਧ ਰੱਖਦੇ ਸੀ, ਉਹ ਕਿਸਾਨਾਂ ਦੇ ਪੁੱਤ ਸੀ।
ਹੂੰ ਹੂੰ ਹੂੰ। ਜੀ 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 ਜੀ। ਜੀ, ਬਿਲਕੁਲ ਜੀ, ਬਿਲਕੁਲ
ਤੇ ਸੰਧੂ ਸਾਹਿਬ, ਤੁਹਾਨੂੰ ਸ਼ਾਇਦ ਯਾਦ ਹੋਣਾ ਹੈ, ਇੱਕ ਅੱਜ ਤੱਕ ਆਪਾਂ ਗੀਤ ਸੁਣਦੇ ਆਏ ਹਾਂ ਫਿਲਮਾਂ ਦੇ ਵਿੱਚ ਵੀ ਤੇ ਕਿਤਾਬਾਂ 'ਚ ਵੀ ਪੜ੍ਹਦੇ ਆਏ ਹਾਂ।
ਬਿਲਕੁਲ।
ਉਹਨਾਂ ਦਾ ਸਿਰਲੇਖ ਹੁੰਦਾ ਸੀ ਪਗੜੀ ਸੰਭਾਲ ਓਏ ਜੱਟਾ, ਪਗੜੀ ਸੰਭਾਲ, ਉਹਦਾ ਨਾਰਾ ਲੱਗਦਾ ਹੁੰਦਾ ਸੀ।
ਜੀ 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 ਜੀ।
ਮਤਲਬ ਬੜੇ ਵੱਡੇ ਪੱਧਰ ਤੇ ਉਹ ਗੀਤ ਗਾਇਆ ਜਾਂਦਾ ਸੀ, ਪਗੜੀ ਸੰਭਾਲ ਓਏ ਜੱਟਾ, ਪਗੜੀ ਸੰਭਾਲ ਓਏ।
ਪਿਕਚਰਾਂ ਵੀ ਬਣੀਆਂ ਹੋਈਆਂ ਜੀ ਇੱਕ ਦੋ।
ਪਿਕਚਰਾਂ ਵੀ ਬਣੀਆਂ ਹੋਈਆਂ ਨਾ, ਪਰ ਉਹ ਹੁਣ ਉਹ ਨਾਰੇ ਬਦਲ ਗਏ।
ਜੀ ਹਾਂ, ਬਿਲਕੁਲ। ਜੀ ਜੀ ਜੀ
ਮੈਂ ਤਾਂ ਨਾ ਉਹ ਸੋਚਦਾ ਪਿਆ ਬੈਠਾ, ਜਿਵੇਂ ਉਹ ਅੱਜ ਕੱਲ ਮੈਂ ਸੋਸ਼ਲ ਮੀਡੀਆ ਤੇ ਵੇਖਿਆ ਕਿ ਨਾਰਾ ਹੋਰ ਬੜਾ ਪ੍ਰਚਲਿਤ ਹੋਇਆ, ਜਿਵੇਂ ਆਪਾਂ ਕਹਿੰਦੇ ਨਾ ਪਗੜੀ ਸੰਭਾਲੋ ਜੱਟਾ, ਪਗੜੀ ਸੰਭਾਲ ਓਏ, ਉਹ ਆਂਦੇ ਟਰਾਲੀ ਸੰਭਾਲੋ ਜੱਟਾ, ਟਰਾਲੀ ਸੰਭਾਲ।
ਜੀ। ਹੂੰ।
ਕਹਿੰਦੇ ਆਹ ਨਾਰਾ ਪ੍ਰਚਲਿਤ ਹੋ ਗਿਆ ਹੁਣ ਵੀ ਆਪਦੀ ਟਰਾਲੀ ਸੰਭਾਲ ਕੇ ਰੱਖੀ ਭਰਾਵਾ, ਕਿਤੇ ਉਹ ਨਾ ਗੱਲ ਬੱਲੇ ਤੇਰੀ ਕੋਈ ਟਰਾਲੀ ਲੈ ਜਾਂਦਾ ਹੋਵੇ, ਜਿਸ ਹਿਸਾਬ ਨਾਲ ਕਿਸਾਨੀ ਦੇ ਹਾਲਾਤ ਬਣੇ ਪਏ ਨੇ।
ਵਿਰਕ ਸਾਹਿਬ, ਇਹ ਅ, ਜਿਹੜਾ ਤੁਸੀਂ ਨਾਰਾ ਲਾਇਆ ਨਾ, ਇਹ ਸੱਚਾ ਜੀ।
ਹੂੰ
ਹੁਣ ਲੋਕਾਂ ਨੂੰ ਜਿਹੜੀਆਂ ਘਰਾਂ 'ਚ ਟਰਾਲੀਆਂ ਖੜੀਆਂ, ਨਾ ਤਾਂ ਡਰਦਾ ਦਿੰਦਾ ਤੇ ਨਾ ਡਰਦਾ ਲੈਣ ਜਾਂਦਾ ਜੀ।
ਲੈ ਨਹੀਂ ਜਾਂਦਾ, ਸਹੀ ਗੱਲ, ਚੋਰੀ ਦੀ, ਬਿਲਕੁਲ ਸਹੀ ਗੱਲ।
ਅਗਲਾ ਕਹਿੰਦਾ ਇਹ ਨਾ ਹੋਵੇ ਚੋਰੀ ਦੀ ਹੋਵੇ, ਕਿਉਂਕਿ ਇਹ ਚੀਜ਼ ਜਿਹੜੀ ਹੈ ਨਾ, ਪੰਜਾਬ ਦੇ ਵਿੱਚ ਕਿਸਾਨੀ ਨੂੰ ਇਹਨਾਂ ਕੰਮਾਂ ਨੇ ਬਦਨਾਮ ਕਰ ਦਿੱਤਾ ਜੀ।
ਮੈਂ ਤੁਹਾਨੂੰ ਦੱਸ ਰਿਹਾ ਜੀ, ਉਹ ਆਪਣਾ ਮੁੰਡਾ ਪਿਰਤਪਾਲ ਹੈ ਨਾ, ਉਹ ਟਰਾਲੀਆਂ ਦਾ ਕੰਮ ਕਰਦਾ ਸੀ ਤੇ ਉਹ ਕਹਿੰਦਾ ਭਾਜੀ ਮੈਂ ਤਾਂ ਤੇਰੀ ਟਰਾਲੀ ਕੋਈ ਨਹੀਂ ਵੇਚਦਾ ਪਿਆ, ਕੋਈ ਵੀ ਡਰਦਾ।
ਜੀ ਜੀ, ਬਿਲਕੁਲ ਬਿਲਕੁਲ ਜੀ,
ਉਹ ਕਹਿੰਦਾ ਕੋਈ ਪਤਾ ਅਗਲਾ ਕਹੀ ਯਾਰ ਖਰਚ ਚੋਰੀ ਦੀ ਲੈ ਕੇ ਆਇਆ ਕਿਤੋਂ, ਕਿ ਟਰਾਲੀ ਦੀ ਕਿਹੜੀ ਕੋਈ ਆਰਸੀ ਬਣਨੀ ਹੈ।
ਬਿਲਕੁਲ ਬਿਲਕੁਲ। ਨਾ ਜੀ ਨਾ, ਇਹ ਤਾਂ ਮੁੱਲ ਤੇ ਹੀ ਹੈ ਜੀ, ਜਿਹਦੇ ਖੜੀ ਹੈ ਉਸੇ ਦੀ ਹੈ।
ਮੁੱਲ ਤੇ ਉਸੇ ਦੀ ਆ।
ਜੀ ਜੀ ਜੀ।
ਹਾਂਜੀ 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 ਹਾਂਜੀ
ਵਿਰਕ ਸਾਹਿਬ, ਪਹਿਲਾਂ ਇੱਕ ਨਾਰਾ ਹੁੰਦਾ ਸੀ, ਜੈ ਜਵਾਨ ਜੈ ਕਿਸਾਨ, ਤੇ
ਜੀ। ਇਹ ਵਾਕਈ ਸੰਧੂ ਸਾਹਿਬ, ਜਿਹੜੇ ਛੋਟੇ ਛੋਟੇ ਨਾਰੇ ਨਾ ਸਾਡੀਆਂ ਟਰਾਲੀਆਂ ਤੇ ਸਾਡੇ ਟਰੈਕਟਰਾਂ ਤੇ ਲਿਖੇ ਹੁੰਦੇ ਸੀ, ਇਹਨਾਂ ਨਾਰਿਆਂ ਦੀ ਮਹੱਤਤਾ ਬੜੀ ਵੱਡੀ ਹੁੰਦੀ ਸੀ।
ਜੀ ਜੀ,
ਜਿਵੇਂ ਪਹਿਲਾਂ ਆਪਾਂ ਨਾਰਾ ਲਾਇਆ ਪਗੜੀ ਸੰਭਾਲੋ ਜੱਟਾ, ਪਗੜੀ ਸੰਭਾਲ, ਐਵੇਂ ਹੀ ਹੈ ਤੁਹਾਡੀ ਗੱਲ ਸੁਣੋ, ਜਿਹੜਾ ਕੀ ਨਾਰਾ ਤੁਸੀਂ ਬੋਲ ਰਹੇ ਸੋ?
ਬਿਲਕੁਲ ਜੀ। ਵਿਰਕ ਸਾਹਿਬ, ਮੈਂ ਕਹਿ ਰਿਹਾ ਸੀਗਾ, ਪਹਿਲਾ ਨਾਰਾ ਹੁੰਦਾ ਸੀ ਜੈ ਜਵਾਨ ਜੈ ਕਿਸਾਨ, ਕਿਸਾਨ ਕੁੱਟਿਆ ਗਿਆ ਤੇ ਜਵਾਨ, ਸੌਰੀ, ਕਿਸਾਨ ਲੁੱਟਿਆ ਗਿਆ ਤੇ ਜਵਾਨ ਕੁੱਟਿਆ ਗਿਆ।
ਹਾਂਜੀ, ਤੇ ਜਵਾਨ ਕੁੱਟਿਆ ਗਿਆ। ਬਿਲਕੁਲ ਅੱਜ ਦਾ ਹਾਲਾਤ ਇਹੀ ਆ ਬਿਲਕੁਲ।
ਜਿਹੜੇ ਪੰਜਾਬ ਦੇ ਹਾਲਾਤ ਐਵੇਂ ਬਣ ਗਏ ਜੀ।
ਕਿਸਾਨੀ ਹੁਣ ਥਾਂ ਥਾਂ ਤੋਂ ਠੋਕਰਾਂ ਖਾ ਰਹੀ ਤੇ ਕਿਸਾਨ ਵਾਕਈ ਲੁੱਟਿਆ ਗਿਆ।
ਜੀ ਜੀ,
ਜਿੰਨਾ ਕੁਝ ਬਾਰਡਰ ਜਿਹੜਾ ਖਨੌਰੀ ਬਾਰਡਰ ਤੇ ਸ਼ੰਭੂ ਬਾਰਡਰ ਤੇ ਸਾਡਾ ਸਮਾਨ ਪਿਆ ਸੀ, ਲੁੱਟਿਆ ਗਿਆ, ਤੇ ਜਵਾਨ ਆਇਆ ਫੌਜ ਦਾ, ਉਹ ਕੁੱਟਿਆ ਗਿਆ, ਉਹਦੇ ਘਰ ਦੇ ਥਾਂ ਥਾਂ ਰੁਲਦੇ ਫਿਰਦੇ ਨੇ।
ਬਿਲਕੁਲ, ਕੁੱਟਿਆ ਗਿਆ।
ਉਹਨਾਂ ਨੂੰ ਕੋਈ ਇਨਸਾਫ ਨਹੀਂ ਮਿਲ ਰਿਹਾ।
ਇਨਸਾਫ ਨਹੀਂ ਮਿਲਦਾ।
ਇਸ ਗੱਲ ਕਰਕੇ ਬਹੁਤ ਮਾੜੇ ਹਾਲਾਤ ਪੈਦਾ ਹੋਏ ਪਏ ਨੇ ਇਸ ਵੇਲੇ ਪੰਜਾਬ ਦੇ ਨਾ ਜੀ, ਖਾਸ ਕਰਕੇ ਕਿਸਾਨੀ ਦਾ ਬਹੁਤ ਮਾੜਾ ਹਾਲਾਤ ਹੈ ਜੀ।
ਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ। ਵਿਰਕ ਸਾਹਿਬ, ਇਹ ਚੀਜ਼ਾਂ ਜਿਹੜੀਆਂ ਨਾ ਪ੍ਰਭਾਵਿਤ ਕਰਦੀਆਂ, ਜਿਹੜੇ ਕਿ ਨਾ ਨਾਅਰੇ ਹੁੰਦੇ ਸੀ ਉਹਨਾਂ ਦਾ ਕੋਈ ਨਾ ਕੋਈ ਮਤਲਬ ਹੁੰਦਾ ਸੀ, ਮਹੱਤਵ ਹੁੰਦਾ ਸੀਗਾ ਜੀ।
ਬੜਾ ਵੱਡਾ ਮੰਤਵ ਹੁੰਦਾ ਸੀ ਜੀ ਉਹਨਾਂ ਦਾ, ਬਹੁਤ ਵੱਡਾ ਮਹੱਤਵ ਹੁੰਦਾ ਸੀ ਉਹਨਾਂ ਦਾ। ਇੱਕ ਟਰਾਲੀ ਦੇ ਨਾਰਾ ਲਿਖਿਆ ਹੁੰਦਾ ਸੰਧੂ ਸਾਹਿਬ, ਉਹਦਾ ਜ਼ਿਕਰ ਹੁੰਦਾ ਸੀ ਵੀ ਆਪਣੀ ਬਣਾ ਲਾ ਮਿੱਤਰਾ, ਨਿੱਤ ਮੰਗਿਆ ਕਿਸੇ ਨਾ ਦੇਣੀ।
ਮੰਗਿਆ ਕਿਸੇ ਨੇ। ਜੀ।
ਉਹ ਬੜੀ ਵੱਡੀ ਗੱਲ ਸੀ।
ਬਿਲਕੁਲ ਬਿਲਕੁਲ।
ਉਹ ਕਿਸਾਨ ਨੂੰ ਪ੍ਰੇਰਿਤ ਕਰਦਾ ਸੀ ਨਾਰਾ ਕਿ ਭਾਈ ਤੂੰ ਆਪਦਾ ਸਾਧਨ ਆਪ ਬਣਾ ਕੇ ਰੱਖ, ਜੇ ਵਾਹੀ ਜੋਤੀ ਕਰਨੀ ਹੈ ਤੇ ਤੈਨੂੰ ਸਾਧਨ ਆਪਦਾ ਆਪ ਬਣਾਉਣਾ ਪੈਣਾ ਹੈ।
ਜੀ ਜੀ। ਬਿਲਕੁਲ। ਜੀ। ਜੀ ਜੀ ਜੀ।
ਤੇ ਹੁਣ ਮੰਗਣ ਹੁਣ ਟਰਾਲੀ ਮੰਗਣ ਦੀ ਲੋੜ ਨਹੀਂ ਪੈਂਦੀ, ਅਗਲੇ ਚੋਰੀ ਲੈ ਆਉਂਦੇ ਨੇ, ਅਗਲੇ ਕਿੱਥੋਂ ਤੱਕ ਪਹੁੰਚਾ ਦੀਆਂ ਜੀ।
ਨਹੀਂ, ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ।
ਹਾਂਜੀ, ਗੱਲ ਸਾਰੀ ਟਰਾਲੀ ਦੀ ਹੈ ਤੇ ਟਰਾਲੀ ਕਿਸਾਨ ਦਾ ਇੱਕ ਅਨਿੱਖੜਵਾਂ ਅੰਗ ਹੈ।
ਜੀ।
ਹਾਂਜੀ, ਟਰੈਕਟਰ ਟਰਾਲੀ ਜਿਹੜਾ ਹੈ ਉਹ ਕਿਸਾਨ ਉਹਦੇ ਬਿਨਾਂ ਅਧੂਰਾ ਅੱਜ ਦੇ ਯੁੱਗ ਵਿੱਚ।
ਬਿਲਕੁਲ।
ਜਿਵੇਂ ਪਹਿਲਾਂ ਬਲਦ ਤੇ ਗੱਡੇ ਬਿਨਾਂ ਕਿਸਾਨ ਅਧੂਰਾ ਸੀ, ਉਵੇਂ ਟਰੈਕਟਰ ਟਰਾਲੀ ਬਿਨਾਂ ਕਿਸਾਨ ਅਧੂਰਾ।
ਜੀ।
ਤੇ ਕਿਸਾਨਾਂ ਦੀਆਂ ਟਰਾਲੀਆਂ ਜਿਹੜੀਆਂ ਦਿੱਲੀ ਤੋਂ ਵੀ ਪਰਾਂ ਜਾ ਕੇ ਵੀਡੀਓ ਵੇਣੇ ਕਿ ਉੱਥੋਂ ਲੱਭਦੀਆਂ ਪਈਆਂ, ਕਿਸੇ ਨੇ ਜੰਗਲ 'ਚ ਖੜੀਆਂ ਕੀਤੀਆਂ, ਕਿਸੇ ਨੇ ਚੋਰੀ ਛੱਪਰ ਪਾ ਖੜੀਆਂ ਕੀਤੀਆਂ, ਕਿਸ ਤਰੀਕੇ ਨਾਲ ਕੀ ਹਾਲਾਤ ਬਣ ਗਏ ਨਾ ਜੀ।
ਜੀ। ਨਹੀਂ ਵਿਰਕ ਸਾਹਿਬ, ਇਹ ਐਡੀ ਦੂਰ ਚਲੀਆਂ ਕਿਵੇਂ ਗਈਆਂ?
ਇਹ ਹੁਣ ਆਪਾਂ ਨੂੰ ਪਤਾ ਹੀ ਹੈ ਜੀ, ਜਿਵੇਂ ਕਿਸਾਨ ਦੱਸ ਰਹੇ ਆ ਕਿਹਦੇ ਕਿਹੜੇ ਕਿੰਨੇ ਵੱਡੇ ਲੀਡਰਾਂ ਦੇ ਘਰੋਂ ਫੜੀਆਂ ਗਈਆਂ, ਸਰਪੰਚਾਂ ਦੇ ਘਰੋਂ ਫੜੀਆਂ ਗਈਆਂ, ਐਵੇਂ ਹੀ ਗਾਂਹ ਦੀ ਗਾਂਹ ਤੋਰਤੀਆਂ ਵੀ ਚਲੋ ਆਪ ਕੁਝ ਪੈਸੇ ਵੱਟਦੇ ਤੇ ਕੁਝ ਕਿਸੇ ਤਰੀਕੇ ਨਾਲ ਲੋਕ ਲੈ ਲੂ ਗਏ, ਗਾਂਹ ਦੀ ਗਾਂਹ ਇਸ ਤਰ੍ਹਾਂ ਨੂੰ ਭੇਜਤੀਆਂ।
ਜੀ। ਜੀ। ਜੀ ਵਿਰਕ ਸਾਹਿਬ, ਇਹੋ ਜਿਹੇ ਕੰਮ 'ਚ ਮੈਨੂੰ ਲੱਗਦਾ ਵੀ ਜਿਹੜੇ ਠੱਗੀ, ਚੋਰੀ, ਡਕੈਤੀ ਕਰਨ ਵਾਲੇ ਸੀ, ਉਹਨਾਂ ਦਾ ਵੀ ਥੋੜਾ ਜਿਹਾ ਵਿੱਚ ਕੰਮ ਰਲਿਆ ਮਿਲਿਆ ਚੱਲ ਗਿਆ।
ਵੇਖੋ, ਜਦੋਂ ਸਰਕਾਰ ਦੀ ਸ਼ਹਿ ਪ੍ਰਾਪਤ ਹੋ ਜੇ, ਹੁਣ ਚੋਰ ਨੂੰ ਪਤਾ ਵੀ ਮੈਨੂੰ ਕਿਸੇ ਨੇ ਕਹਿਣਾ ਹੀ ਕੁਝ ਨਹੀਂ, ਸਰਕਾਰ ਤਾਂ ਚਾਹੁੰਦੀ ਵੀ ਫਟਾਫਟ ਸਮਾਨ ਚੁੱਕਿਆ ਜਾਵੇ ਸਾਰਾ ਇੱਥੋਂ, ਭਾਵੇਂ ਕੋਈ ਜਿਹਦਾ ਹੈਗਾ ਉਹ ਲੈ ਜਾਏ ਤੇ ਭਾਵੇਂ ਕੋਈ ਚੋਰੀ ਲੈ ਜਾਏ, ਤੇ ਤਾਂ ਕਰਕੇ ਗੱਲ ਚੱਲ ਪਈ ਜੀ।
ਜੀ। ਕਹਿਣਾ ਕੁਛ ਨਹੀਂ। ਜੀ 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 ਜੀ।
ਉਹ ਫਿਰ ਜਿਹਨੂੰ ਉਹ ਮੌਕਾ ਜਦੋਂ ਜਿਹੋ ਜਿਹਾ ਮਿਲਿਆ ਉਹਨੇ ਉਠਾ ਲਿਆ ਮੌਕਾ।
ਬਿਲਕੁਲ ਬਿਲਕੁਲ। ਵਿਰਕ ਸਾਹਿਬ, ਪਹਿਲਾਂ ਇੱਕ ਨਾਰਾ ਆਉਂਦਾ ਹੁੰਦਾ ਸੀ, ਹਮ ਦੋ ਹਮਾਰੇ ਦੋ, ਉਹ ਵੀ ਉਹਦਾ ਵੀ ਕੋਈ ਮਤਲਬ ਹੁੰਦਾ ਸੀ?
ਹਾਂਜੀ, ਬੜਾ ਵੱਡਾ ਮਤਲਬ ਸੀ ਜੀ, ਮਤਲਬ ਦੋ ਜੀ ਤੇ ਦੋ ਬੱਚੇ, ਤੇ ਆਬਾਦੀ ਦੇ ਕੰਟਰੋਲ ਕਰਨ ਵਾਲਾ ਨਾਰਾ ਸੀ।
ਜੀ। ਜੀ। ਜੀ।
ਇਹ ਵੀ ਟਰਾਲੀਆਂ ਤੇ ਲਿਖਿਆ ਹੁੰਦਾ ਸੀ।
ਜੀ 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 ਜੀ।
ਅੱਛਾ, ਇਹਦਾ ਸਭ ਤੋਂ ਵੱਡਾ ਨੁਕਸਾਨ ਪੰਜਾਬ ਨੂੰ ਹੋਇਆ।
ਜੀ।
ਤੁਸੀਂ ਹਜ਼ੂਰ ਸਾਹਿਬ ਕਿਤੇ ਜਾਓ ਨਾ, ਜਿੱਥੇ ਬਾਬਾ ਲੰਗਰ ਸਾਹਿਬ ਗੁਰਦੁਆਰਾ ਪਰਲੇ ਬਾਬਾ ਨਿਧਾਨ ਸਿੰਘ ਜੀ ਦਾ, ਉੱਥੇ ਬਾਹਰ ਮੈਂ ਇੱਕ ਕਾਫੀ ਸਮਾਂ ਪਹਿਲਾਂ ਪੜ੍ਹਿਆ ਸੀ ਕਿ ਸਿੱਖ ਪੰਥ ਦੀ ਆਬਾਦੀ ਬਹੁਤ ਘਟ ਰਹੀ ਹੈ, ਕਿਰਪਾ ਕਰਕੇ ਇਸ ਨੂੰ ਮੱਦੇਨਜ਼ਰ ਰੱਖਿਆ ਜਾਵੇ।
ਜੀ ਜੀ। ਨਿਧਾਨ ਸਿੰਘ ਜੀ ਦਾ। ਜੀ। ਜੀ। ਹੂੰ ਹੂੰ। ਜੀ।
ਫਿਰ ਸਾਡੇ ਜਥੇਦਾਰ ਸਾਹਿਬਾਨ ਨੇ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਵੀ ਹੁਕਮਨਾਮਾ ਜਾਰੀ ਕੀਤਾ ਸੀ ਕਿ ਹਰ ਸਿੱਖ ਜਿਹੜਾ ਹੈ ਚਾਰ ਬੱਚਿਆਂ ਤੋਂ ਘੱਟ ਬੱਚੇ ਨਾ ਲਵੇ।
ਬਿਲਕੁਲ। ਜੀ।
ਅੱਛਾ, ਉਹ ਲੋਕਾਂ ਨੇ ਬੜਾ ਵੱਡਾ ਪ੍ਰਾਪੇਗੰਡਾ ਕੀਤਾ, ਇਹ ਹੋ ਗਿਆ ਹੋ ਗਿਆ। ਹੁਣ ਉਹਨੂੰ ਤੁਸੀਂ ਵੇਖੋ, ਜੋ ਸਿੰਘ ਸਾਹਿਬ ਦੇ ਬਿਆਨ ਤੇ ਤਾਂ ਲੋਕਾਂ ਨੇ ਬੜੇ ਵੱਡੇ ਇਤਰਾਜ਼ ਜਤਾਏ ਵੀ ਕਿਉਂ ਦਿੱਤਾ ਬਿਆਨ, ਪਰ ਹੁਣ ਜਿਹੜਾ ਅੱਜ ਹਿੰਦੁਸਤਾਨ ਦੇ ਵਿੱਚ ਆਬਾਦੀ ਦੇ ਆਧਾਰ ਤੇ ਐਮਐਲਏ ਦੀਆਂ ਤੇ ਐਮਪੀ ਦੀਆਂ ਸੀਟਾਂ ਬਣਾਈਆਂ ਜਾ ਰਹੀਆਂ ਨੇ, ਜਿਹੜੀ ਹਿਸਾਬ ਨਾਲ ਲੋਕ ਸਭਾ ਦੀਆਂ ਅੱਠ ਸੌ ਤੋਂ ਉੱਪਰ ਸੀਟਾਂ ਬਣਾਈਆਂ ਜਾ ਰਹੀਆਂ, ਉਸੇ ਪੰਜਾਬ ਦਾ ਤਾਂ ਕੱਖ ਵੀ ਨਹੀਂ ਰਹਿਣਾ।
ਜੀ। ਐਮਪੀ ਸੀਟਾਂ। ਜੀ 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 ਜੀ। ਜੀ।
ਤੁਹਾਡਾ ਅੱਗੇ ਹੈਗਾ ਸਿਰਫ ਤੇਰਾਂ ਸੀਟਾਂ ਦਾ ਯੋਗਦਾਨ, ਤੇ ਆਬਾਦੀ ਦੇ ਹਿਸਾਬ ਨਾਲ ਤੁਹਾਡਾ ਵਧਣਾ ਸਿਰਫ ਪੰਜ ਸੀਟਾਂ ਦਾ ਹੋਰ ਯੋਗਦਾਨ, ਤੇ ਬਾਕੀ ਸੂਬਿਆਂ ਦਾ ਕੁਰਬਲ ਪੈ ਜਾਣੀ ਉੱਥੇ, ਜਿਵੇਂ ਯੂਪੀ ਹੈ, ਬਿਹਾਰ ਹੈ, ਮੱਧ ਪ੍ਰਦੇਸ਼ ਹੈ, ਵੱਡੇ ਸੂਬੇ ਨੇ, ਉਹਨਾਂ ਨੇ ਆਬਾਦੀ ਦੇ ਹਿਸਾਬ ਨਾਲ।
ਜੀ। ਪੰਜ ਸੀਟਾਂ ਅਠਾਰਾਂ, ਬਹੁਤ ਬਹੁਤ ਜ਼ਿਆਦਾ ਜੀ। ਬਿਹਾਰ ਆ, ਯੂਪੀ, ਬਿਹਾਰ, ਮੱਧ ਪ੍ਰਦੇਸ਼ ਜੀ,
ਹੁਣ ਦੂਜਾ ਸੰਧੂ ਸਾਹਿਬ ਗੱਲ ਇਹ ਰਹਿ ਗਈ ਕਿ ਤਕਰੀਬਨ ਇੱਕ ਇੱਕ ਬੱਚਾ ਤੋਂ ਬਾਹਰ ਚਲਾ ਗਿਆ, ਮਾਪਿਆਂ ਕੋਲ ਤਾਂ ਕੁਝ ਵੀ ਨਹੀਂ।
ਬਾਹਰ ਚਲਾ ਗਿਆ ਜੀ। ਜੀ ਜੀ
ਇਸ ਕਰਕੇ ਜਿਹੜਾ ਹਮ ਦੋ ਹਮਾਰੇ ਦੋ ਦਾ ਨਾਰਾ ਸੀ ਨਾ, ਇਹ ਵੀ ਸਾਡੇ ਤੇ ਭਾਰੂ ਪੈ ਗਿਆ।
ਜੀ ਜੀ ਬਿਲਕੁਲ ਬਿਲਕੁਲ। ਵਿਰਕ ਸਾਹਿਬ, ਇੱਕ ਹੋਰ ਗੱਲ ਹੈ ਵੀ ਜਿਸ ਤਰ੍ਹਾਂ ਆਬਾਦੀ ਸਾਡੀ ਘਟ ਰਹੀ ਹੈ, ਸਾਨੂੰ ਸੀਟਾਂ ਘੱਟ ਮਿਲਣਗੀਆਂ, ਤੇ ਜੇ ਲੋਕ ਸਭਾ ਦੇ ਵਿੱਚ ਜਾ ਕੇ ਸਾਨੂੰ ਉੱਥੇ ਸਾਡੀਆਂ ਸੀਟਾਂ ਦੀ ਜਿਹੜੀ ਉਹ ਵੈਲਿਊ ਨਹੀਂ ਰਹੇਗੀ।
ਭਾਜੀ ਸਾਢੇ ਅੱਠ ਸੌ ਮੰਨ ਲਓ ਸੀਟ ਬਣ ਜਾਂਦੀ ਹੈ, ਤੁਹਾਡੇ ਐਮਐਲਏ ਕਿੰਨੇ ਹੋਣ, ਐਮਪੀ ਕਿੰਨੇ ਹੋਣਗੇ?
ਜੀ। ਐਮਪੀ ਅਠਾਰਾਂ
ਸਿਰਫ ਅਠਾਰਾਂ। ਇੱਕ ਬੰਨੇ ਸਾਢੇ ਅੱਠ ਸੌ ਕੁਰਬਲ ਕੁਰਬਲ ਕਰਦਾ ਪਿਆ, ਤੁਹਾਡੇ ਹੋਣਗੇ ਅਠਾਰਾਂ, ਉਹ ਵੀ ਕਿਸੇ ਇੱਕ ਪਾਰਟੀ ਦੇ ਨਹੀਂ, ਅਠਾਰਾਂ ਦੀ ਕੀ ਗਿਣਤੀ ਸਾਢੇ ਅੱਠ ਸੌ ਦੇ ਅੱਗੇ,
ਨਹੀਂ, ਮਤਲਬ ਸਰਕਾਰ ਦੀ ਬਹੁਤ ਵੱਡੀ ਪਾਲਿਸੀ ਹੈ ਨਾ ਵੀ ਪੰਜਾਬ ਨੂੰ ਇੱਕ ਖੇਰੂ ਕਰਨ ਦਾ ਇਰਾਦਾ ਬਣਾਇਆ ਹੋਇਆ
ਬਹੁਤ ਵੱਡੀ। ਬਿਲਕੁਲ ਬਿਲਕੁਲ। ਸਾਡੀਆਂ ਸਾਰੀਆਂ ਪਾਰਟੀਆਂ ਜਿਹੜਾ ਹੁਣ ਪਿੱਛੇ ਜੇ ਇੱਕ ਸੰਮੇਲਨ ਹੋਇਆ, ਉਹਦੇ ਜਾ ਕੇ ਸ਼੍ਰੋਮਣੀ ਅਕਾਲੀ ਦਲ ਨੇ ਵੀ ਵੱਡੇ ਪੱਧਰ ਦਾ ਭਾਗ ਲਿਆ ਵੀ ਇਹ ਗਲਤ ਹੋ ਰਿਹਾ ਸਾਰਾ ਕੁਝ।
ਜੀ, ਗਲਤ ਹੋ ਰਿਹਾ ਜੀ।
ਹਾਂ,
ਬਿਲਕੁਲ ਬਿਲਕੁਲ। ਵਿਰਕ ਸਾਹਿਬ, ਇੱਕ ਟਰਾਲੀਆਂ ਦੇ ਪਹਿਲਾਂ ਨਾਰਾ ਲਿਖਿਆ ਹੁੰਦਾ ਸੀਗਾ, ਮੇਰਾ ਰੁੱਸੇ ਨਾ ਕਲਗੀਆਂ ਵਾਲਾ, ਜੱਗ ਭਾਵੇਂ ਸਾਰਾ ਰੁੱਸ ਜੇ।
ਜੱਗ ਭਾਵੇਂ ਸਾਰਾ ਕੁਝ।
ਦੇਖੋ ਕਿੱਡੇ ਸੋਹਣੇ ਸੋਹਣੇ ਨਾਰੇ ਲਿਖੇ ਹੁੰਦੇ ਸੀ, ਤੇ ਜਦੋਂ ਪੜ੍ਹਦੇ ਸੀਗੇ ਤੇ ਉਹ ਮਤਲਬ ਨਾਲੇ ਗੁਰਬਾਣੀ ਚੇਤੇ ਆਉਂਦੀ ਸੀ ਤੇ ਨਾਲੇ ਗੁਰੂ ਦੀ ਗੱਲ ਕੀਤੀ ਜਾ ਸਕਦੀ ਮਿਲਦੀ ਸੀ।
ਸਿੱਖੀ ਸਿੱਖੀ ਦੀ ਪ੍ਰੇਰਨਾ ਮਿਲਦੀ ਸੀ।
ਜੀ ਜੀ
ਇਹ ਬੜਾ ਵੱਡਾ ਨਾਰਾ ਸੀ ਸੰਧੂ ਸਾਹਿਬ, ਮੇਰਾ ਰੁੱਸੇ ਨਾ ਕਲਗੀਆਂ ਵਾਲਾ, ਜੱਗ ਭਾਵੇਂ ਸਾਰਾ ਰੁੱਸੇ।
ਹੂੰ ਜੀ
ਇਹਦਾ ਮਤਲਬ ਕੀ ਸੀ ਕਿ ਜੋ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਲਗੀਆਂ ਵਾਲੇ ਪਾਤਸ਼ਾਹ ਨੇ ਸਾਨੂੰ ਉਪਦੇਸ਼ ਦਿੱਤਾ, ਜੋ ਉਹਨਾਂ ਨੇ ਸਾਨੂੰ ਹੁਕਮ ਕੀਤਾ, ਅਸੀਂ ਉਸ ਹੁਕਮ 'ਚ ਰਹੀਏ, ਅਸੀਂ ਰਹਿਣੀ 'ਚ ਰਹੀਏ ਪੂਰੇ ਗੁਰਸਿੱਖੀ ਦੀ 'ਚ, ਉਹ ਨਾ ਰੁੱਸੇ ਸਾਡੇ ਤੋਂ, ਜਿੰਨੇ ਸਾਡੇ ਖਾਤਰ ਇੰਨਾ ਵੱਡਾ ਸਰਬੰਸ ਵਾਰਤਾ ਸਿੱਖੀ ਦੀ ਖਾਤਰ ਸਾਨੂੰ ਬਾਦਸ਼ਾਹੀਆਂ ਦੇ ਗਿਆ, ਗਰੀਬ ਸਿੱਖ ਨੂੰ ਕੋ ਦੇਊ ਬਾਦਸ਼ਾਹੀ, ਯਾਦ ਕਰੇ ਹਮਰੀ ਗੁਰਿਆਈ।
ਜੀ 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 ਬਿਲਕੁਲ। ਬਾਦਸ਼ਾਹੀ ਗੁਰਿਆਈ ਜੀ ਜੀ ਬਿਲਕੁਲ ਬਿਲਕੁਲ ਸਹੀ ਗੱਲ
ਇਹ ਇਹ ਨਾਰੇ ਦਾ ਮਤਲਬ ਇਹ ਸੀ ਵੀ ਉਹ ਰੁੱਸਣਾ ਨਹੀਂ ਚਾਹੀਦਾ, ਉਹ ਸਾਡੇ ਤੋਂ ਕਿਤੇ ਮੁੱਖ ਨਾ ਮੋੜ ਲਵੇ, ਕਿ ਜੇ ਅਸੀਂ ਕਿਤੇ ਉਹ ਕੁਤਾਹੀ ਕਰਾਂਗੇ ਉਹ ਸਾਡੇ ਤੋਂ ਮੁੱਖ ਮੋੜੇਗਾ।
ਜੀ।
ਪਰ ਉਹ ਜਦੋਂ ਸਾਡੇ ਕੋਲ ਗਏ ਵੀ ਸਾਰਾ ਕੁਝ ਹੋ ਗਿਆ।
ਬਿਲਕੁਲ ਬਿਲਕੁਲ ਸਹੀ ਗੱਲ ਹੈ।
ਹਾਂਜੀ, ਨਾਰੇ ਜਿਵੇਂ ਜਿਵੇਂ ਗਾਇਬ ਹੁੰਦੇ ਗਏ ਸਾਡੇ, ਉਵੇਂ ਉਵੇਂ ਸਾਡੇ ਤੋਂ ਸਾਰੇ ਜਿਹੜੀ ਉਹ ਪਿਛਲੀ ਸਾਡੀ ਪਰੰਪਰਾ ਸੀ, ਸਾਡੀ ਮਰਿਆਦਾ ਸੀ, ਸਾਡਾ ਸਿਧਾਂਤ ਸੀ, ਉਹ ਵੀ ਖਤਮ ਹੋ ਗਿਆ।
ਵਿਰਕ ਸਾਹਿਬ, ਇੱਕ ਹੋਰ ਨਾ ਲਿਖਿਆ ਹੁੰਦਾ ਸੀਗਾ, ਨਾਨਕ ਨੀਵਾਂ ਜੋ ਚਲੇ ਲਾਗੇ ਨਾ ਤਾਤੀ ਵਾਉ।
ਲੱਗੇ ਨਾ ਧਰਤੀ ਨੂੰ। ਵੇਖੋ, ਇਹ ਬਿਲਕੁਲ ਗੱਲ ਸਹੀ ਹੈ।
ਜੀ
ਅੱਜ ਵੀ ਆਪਾਂ ਨੂੰ ਕਹਿ ਦਿੰਦੇ ਚੱਲ ਯਾਰ ਜਿਹੜਾ ਬੰਦਾ ਨੀਵਾਂ ਹੋ ਕੇ ਦਿਨ ਕੱਢ ਲੈਂਦਾ ਨਾ, ਉਹ ਬਚਿਆ ਰਹਿੰਦਾ।
ਬਿਲਕੁਲ ਜੀ।
ਇਸ ਸੰਸਾਰ 'ਚ ਜਿਉਂਦੇ ਜੀ ਬਹੁਤ ਵੱਡੀਆਂ ਹਵਾਵਾਂ ਵਗਦੀਆਂ ਸੰਸਾਰ, ਝੱਖੜ ਆਉਂਦੇ ਆ, ਤੇ ਬਾਪੂ ਨੇ ਬਜ਼ੁਰਗ ਕਿਹਾ ਕਰਦੇ ਜਦੋਂ ਝੱਖੜ ਆਉਂਦਾ ਉਹ ਬਹਿ ਕੇ ਕੱਢ ਲਓ, ਬਹਿ ਜਾਓ।
ਬਿਲਕੁਲ ਜੀ। ਬਹਿ ਕੇ ਕੱਢ ਲਓ ਜੀ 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 ਜੀ
ਤੇ ਉਹ ਤੁਸੀਂ ਕਿਤੇ ਹੁਣ ਵੇਖੋ ਜਦੋਂ ਹਨੇਰੀ ਝੱਖੜ ਆਉਂਦਾ, ਜਿਹੜਾ ਲੰਮਾ ਦਰਖਤ, ਖਾਸ ਕਰਕੇ ਤੁਸੀਂ ਉਦਾਹਰਨ ਤੌਰ ਤੇ ਆਪਣੇ ਪਿੰਡਾਂ ਥਾਵਾਂ ਦੇ ਆਮ ਦਰਖਤ ਸਪੈਦੇ ਹੁੰਦੇ ਆ, ਸਪੈਦਾ ਲੰਮਾ ਹੈ ਨਾ ਜੀ, ਝਾੜ ਦਿੱਤਾ ਜਾਂਦਾ ਉਹਨੂੰ, ਜਿਹੜਾ ਛੋਟਾ ਦਰਖਤ ਹੈ ਉਹ ਖੜਿਆ ਰਹਿ ਜਾਂਦਾ।
ਜੀ ਜੀ ਲਿਫ ਜਾਂਦਾ ਜੀ। ਉਹ ਬਚ ਜਾਂਦਾ। ਜੀ।
ਹਾਂਜੀ, ਜੋ ਨੀਵਾਂ ਹੋ ਕੇ ਚੱਲੇਗਾ ਇਸ ਸੰਸਾਰ ਦੇ ਵਿੱਚ।
ਚਲੇਗਾ। ਜੀ ਜੀ ਜੀ।
ਤੇ ਹੁਣ ਜਿਹੜਾ ਬੰਦਾ ਉੱਚਾ ਹੋ ਕੇ ਚੱਲਦਾ ਹੈ ਜੀ, ਆਪਣੇ ਆਪ ਨੂੰ ਉੱਚਾ ਵਿਖਾਉਂਦਾ, ਵੱਡੀਆਂ ਕੋਠੀਆਂ ਕਹਿੰਦਾ ਪਾਲਾਂ, ਵਿੱਤ ਉਨੀ ਹੈ ਨਹੀਂ, ਵੱਡੀਆਂ ਗੱਡੀਆਂ ਰੱਖਣਾ, ਪੈਸਾ ਉਹਨਾਂ ਹੈ ਨਹੀਂ, ਹਨਾ, ਵਿਆਹ ਸ਼ਾਦੀ ਵੱਡੇ ਪੈਸੇ ਵੱਡੇ ਫਲਾਣ ਵਾਲਾ ਕਰਾਂ, ਪੈਸਾ ਕੋਲ ਹੈ ਨਹੀਂ, ਤੇ ਉਹ ਫਿਰ ਉੱਚਾ ਹੋ ਕੇ ਵਿਖਾਉਂਦਾ ਹੈ ਤੇ ਰਗੜਿਆ ਜਾਂਦਾ।
ਹੂੰ ਜੀ। ਹੂੰ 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 ਜੀ।
ਇੱਥੇ ਜਿਹੜਾ ਨੀਵਾਂ ਹੋ ਕੇ ਚੱਲਦਾ ਨਾ, ਜਿਹਨੂੰ ਤੱਤੀ ਵਾ ਨਹੀਂ ਲੱਗਦੀ। ਇਹ ਗੁਰੂ ਸਾਹਿਬ ਨੇ ਬੜੇ ਵੱਡੇ ਸਾਨੂੰ ਸੰਦੇਸ਼, ਆਦੇਸ਼, ਹੁਕਮਨਾਮੇ, ਜਿਹੜੀਆਂ ਮਤਲਬ ਇਹ ਪ੍ਰੇਰਨਾ ਸਰੋਤ ਚੀਜ਼ਾਂ ਸੀ ਸਾਨੂੰ ਬਖਸ਼ੀਆਂ ਸੀ। ਤੇ ਸਾਡੇ ਚੰਗੇ ਜਿਹੜੇ ਸਿਆਣੇ ਮਿਸਤਰੀ ਸੀ, ਸਿਆਣੇ ਜਿਹੜੇ ਪੇਂਟਰ ਸੀ ਨਾ, ਉਹ ਲਿਖਵਾ ਕੇ ਰੱਖਦੇ ਸੀ।
ਜੀ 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 ਜੀ
ਕਿਸਾਨੀ ਦੀ ਗੱਲ, ਗੁਰਸਿੱਖੀ ਦੀ ਗੱਲ ਆਮ ਸਾਨੂੰ ਟਰਾਲੀਆਂ ਤੋਂ ਮਿਲਦੀ ਹੁੰਦੀ ਸੀ।
ਜੀ ਜੀ
ਅਸੀਂ ਵੀ ਨਿੱਕੇ ਨਿੱਕੇ ਹੁੰਦੇ ਪੜ੍ਹਦੇ ਹੁੰਦੇ ਸਾਂ, ਕਿੱਡੀ ਸੋਹਣੀ ਗੱਲ ਲਿਖੀ, ਮੇਰਾ ਰੁੱਸੇ ਨਾ ਕਲਗੀਆਂ ਵਾਲਾ, ਜੱਗ ਭਾਵੇਂ ਸਾਰਾ ਰੁੱਸੀਏ।
ਜੀ ਜੀ।
ਹੋਰ ਵੀ ਬਹੁਤ ਸੋਹਣੀਆਂ ਗੱਲਾਂ ਹੁੰਦੀਆਂ ਸੀ।
ਵਿਰਕ ਸਾਹਿਬ, ਪਿੱਛੇ ਜਿਹੇ ਨਾ ਇੱਕ ਮੈਂ ਵੀਡੀਓ ਦੇਖੀ ਵੀ ਕਿਸੇ ਟਰੱਕ ਦੇ ਉੱਤੇ ਨਾ ਕੁਝ ਸਮਾਨ ਲੱਦਿਆ ਸੀਗਾ ਤੇ ਸਮਾਨ ਇਤਰਾਜ਼ਯੋਗ ਸੀਗਾ, ਤੇ ਥੱਲੇ ਉਹਨਾਂ ਦੇ ਗੁਰਬਾਣੀ ਦੀ ਤੁਕ ਲਿਖੀ, ਜਿਸ ਕੇ ਸਿਰ ਉੱਪਰ ਤੂੰ ਸੁਆਮੀ ਸੋ ਦੁੱਖ ਕੈਸਾ ਪਾਵੇ। ਉਹਨਾਂ ਨੇ ਉਸ ਗੱਲ ਤੇ ਜਤਾਇਆ ਸੀ ਵੀ ਜਿਹੜੀ ਗੁਰੂ ਮਹਾਰਾਜ ਦੀ ਤੁਕ ਲਿਖੀ ਹੈ, ਇਹ ਜਿੱਥੇ ਲਿਖ ਦਿੰਦੇ ਆ ਇਹਦਾ ਜਿਹੜਾ ਸਤਿਕਾਰ ਘਟਦਾ ਜਦੋਂ ਇਹਦੇ ਉੱਤੇ ਕੋਈ ਮਤਲਬ ਗੈਰ ਸਮਾਨ ਟੰਗੀ।
ਉਹ ਗਲਤ ਚੀਜ਼ ਆ ਜਾਂਦੀ ਹੈ। ਹੁਣ ਮੰਨ ਲਓ ਉੱਤੇ ਸ਼ਰਾਬ ਦੇ ਪੇਟੀਆਂ ਹੀ ਲੱਦੀਆਂ ਹੋਣ, ਤੋਂ ਘਰ ਦੀ ਤਾਂ ਹੈ ਨਾ ਗੱਲ, ਪਰ ਗੱਲ ਇਹ ਨਾ ਵੀ ਕਿਸਾਨ ਜਿਹੜਾ ਇਹੋ ਚੀਜ਼ ਲੈ ਲਾਦਾ ਨਹੀਂ ਸੀ।
ਜੀ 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 ਹਾਂਜੀ। ਨਹੀਂ,
ਕਿਸਾਨ ਜਿਹੜਾ ਇਹੋ ਚੀਜ਼ ਫਸਲ ਆ, ਫਸਲ ਆਪਦੀ ਲੈ ਕੇ ਜਾਂਦਾ ਸੀ ਵੱਧ ਤੋਂ ਵੱਧ ਕਿਤੇ ਹਨਾ, ਬੜਾ ਖੇਤਾਂ ਚੋਂ ਕੋਈ ਚੀਜ਼ ਲੈ ਕੇ ਆਉਣੀ, ਤੇ ਖੇਤੀ ਨੂੰ ਗੁਰੂ ਪਾਤਸ਼ਾਹ ਨੇ ਸਭ ਤੋਂ ਉੱਤਮ ਮੰਨਿਆ।
ਕਿਸਾਨ ਤਾਂ ਆਪਦੀ ਖੇਤੀ ਨਾਲ ਫਸਲ ਆ। ਬਿਲਕੁਲ ਬਿਲਕੁਲ ਬਿਲਕੁਲ। ਜੀ ਜੀ ਜੀ। ਉੱਤਮ ਮੰਨਿਆ ਜੀ। ਜੀ ਜੀ
ਹਾਂਜੀ, ਗੁਰੂ ਸਾਹਿਬ ਸੱਚੇ ਪਾਤਸ਼ਾਹ। ਹੁਣ ਗੱਲ ਤੇ ਇਹ ਨਾ ਸੰਧੂ ਸਾਹਿਬ, ਕਈਆਂ ਨੇ ਕੋਈ ਦੁਕਾਨਾਂ ਪਾ ਲੀਆਂ, ਕਈਆਂ ਨੇ ਕੋਈ ਗੱਡੀਆਂ ਤੋਂ ਮਤਲਬ ਲਿਖਿਆ ਹੁੰਦਾ, ਕਾਰੋਬਾਰਾਂ ਦੇ ਉੱਤੇ ਵੀ ਗੁਰੂ ਸਾਹਿਬ ਜੀ ਦੇ ਨਾਂ ਲਿਖੇ ਹੁੰਦੇ ਨੇ, ਪਰ ਅੰਦਰੂਨੀ ਠੱਗੀ, ਚੋਰੀ, ਹੇਰਾਫੇਰੀ, ਬੇਈਮਾਨੀ।
ਜੀ। ਹੂੰ ਜੀ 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 ਜੀ
ਇਸ ਕਰਕੇ ਜਿਹੜੇ ਨਾਅਰੇ ਨੇ ਨਾ, ਇਹਨਾਂ ਦਾ ਬੜਾ ਵੱਡਾ ਮਤਲਬ ਹੈ, ਗੁਰਬਾਣੀ ਦੇ ਸ਼ਬਦਾਂ ਦਾ ਬੜਾ ਵੱਡਾ ਮਤਲਬ ਹੈ।
ਜੀ। ਬਿਲਕੁਲ ਬਿਲਕੁਲ।
ਹਾਂਜੀ, ਜਿਵੇਂ ਆ ਸਾਡੀ ਜਿਹੜੀ ਹੁਣ ਮੌਜੂਦਾ ਸਰਕਾਰ ਇਹ ਨਾਅਰਾ ਲਾ ਕੇ ਆਈ ਸੀ, ਇਨਕਲਾਬ ਜਿੰਦਾਬਾਦ, ਹੁਣ ਕਿੱਥੇ ਇਨਕਲਾਬ?
ਜਿੰਦਾਬਾਦ ਜੀ। ਬਿਲਕੁਲ।
ਉਹ ਜਿਹੜੀ ਪਹਿਲੀ ਗੱਲ ਤੇ ਆਪਾਂ ਆ ਜਾਈਏ, ਪਗੜੀ ਸੰਭਾਲੋ ਜੱਟਾ ਪਗੜੀ ਸੰਭਾਲ, ਉਦੋਂ ਨਾਅਰਾ ਕਿਸਾਨਾਂ ਨੇ ਜ਼ਬਰ ਜ਼ੁਲਮ ਦੇ ਖਿਲਾਫ ਇਹ ਨਾਅਰਾ ਬੁਲੰਦ ਕਰਕੇ ਮਤਲਬ ਇੱਕ ਲਹਿਰ ਚਲਾਈ ਸੀ।
ਜੀ। ਬਿਲਕੁਲ।
ਤੇ ਹੁਣ ਵੀ ਜ਼ਬਰ ਜ਼ੁਲਮ ਹੀ ਹੋ ਰਿਹਾ ਕਿਸਾਨਾਂ ਨਾਲ।
ਜ਼ਰੂਰ ਜੀ।
ਹੁਣ ਉਹ ਇਨਕਲਾਬ ਵਾਲੇ ਕਿੱਥੇ ਨੇ? ਨਕਲੀ ਇਨਕਲਾਬ।
ਨਹੀਂ ਵਿਰਕ ਸਾਹਿਬ, ਜਿਹੜੀ ਇਹਨਾਂ ਨੇ ਪੱਗ ਬਸੰਤੀ ਪੱਗ ਬੰਨੀ ਹੋਈ ਆ, ਇਹ ਕਹਿੰਦੇ ਜੀ ਭਗਤ ਸਿੰਘ ਦੀ ਜਿਹੜੀ ਪੱਗ ਬੰਨ ਕੇ ਤੇ ਭਗਤ ਸਿੰਘ ਵਾਲੇ ਹੀ ਅਸੀਂ ਕੰਮ ਕਰਾਂਗੇ।
ਹੂੰ ਦੇਖੋ ਗੱਲ ਇਹ ਆ, ਭਗਤ ਸਿੰਘ ਕ੍ਰਾਂਤੀਕਾਰੀ ਸੀ, ਉਹਨੇ ਅੰਗਰੇਜ਼ਾਂ ਦੇ ਖਿਲਾਫ ਯੁੱਧ ਲੜਿਆ।
ਜੀ। ਲੜਿਆ।
ਤੁਸੀਂ ਕਿਹਦੇ ਖਿਲਾਫ ਲੜ ਰਹੇ ਹੋ?
ਬਿਲਕੁਲ।
ਦੱਸੋ ਤਾਂ ਸਹੀ ਨਾ, ਕੀ ਕੀਤਾ? ਇਹ ਗਾਣਾ ਗਾਇਆ ਥੋੜਾ ਗੱਲ ਬਣ ਜਾਂਦੀ, ਮੇਰਾ ਰੰਗ ਦੇ ਬਸੰਤੀ ਚੋਲਾ ਨੀ ਮਾਂ ਮੇਰਾ ਰੰਗ ਦੇ ਬਸੰਤੀ ਚੋਲਾ।
ਜੀ ਜੀ।
ਕੁਝ ਗੱਲ ਤਾਂ ਖੁਦ ਕਰਕੇ ਵਿਖਾਓ।
ਬਿਲਕੁਲ।
ਤੁਹਾਡੀ ਜਿਹੜੀ ਸਿਰਫ ਤੋਂ ਸਿਰਫ ਇੱਕ ਏਜੰਡਾ ਬਣਾਉਂਦੀਆਂ ਜੀ ਪਾਰਟੀਆਂ, ਕਦੇ ਬੀਜੇਪੀ ਨੇ ਬਣਾ ਲਿਆ, ਕਦੇ ਕਾਂਗਰਸ ਨੇ ਬਣਾ ਲਿਆ, ਕਦੇ ਇਹਨਾਂ ਨੇ ਆਮ ਆਦਮੀ ਪਾਰਟੀ ਨੇ ਬਣਾ ਲਿਆ, ਹੋਰ ਇਹਨਾਂ ਦਾ ਕੋਈ ਮਤਲਬ ਨਹੀਂ ਹੁੰਦਾ।
ਜੀ। ਜੀ।
ਇਸ ਕਰਕੇ ਜਿਹੜੇ ਇਹ ਨਾ, ਮੈਂ ਟਰਾਲੀ ਦੀ ਗੱਲ ਆਪਾਂ ਜ਼ਿਆਦਾ ਤਾਂ ਕੀਤੀ ਹੈ ਕਿ ਟਰਾਲੀ ਦਾ ਰੌਲਾ ਸਭ ਤੋਂ ਜ਼ਿਆਦਾ ਪਿਆ ਹੋਇਆ ਤੇ ਟਰਾਲੀ ਤੇ ਹੀ ਇਹ ਸਾਨੂੰ ਪ੍ਰੇਰਨਾ ਸਰੋਤ ਨਾਅਰੇ ਮਿਲਦੇ ਹੁੰਦੇ ਸੀ।
ਜ਼ਿਆਦਾ ਪਿਆ ਹੋਇਆ, ਜੀ।
ਸੋ ਭਰਾਓ, ਜਿੱਥੇ ਪਗੜੀ ਸੰਭਾਲ ਜੱਟਾ, ਪਗੜੀ ਸੰਭਾਲ ਜੱਟਾ ਦਾ ਨਾਅਰਾ ਲੱਗਦਾ ਸੀ, ਉਥੇ ਟਰਾਲੀ ਦਾ ਵੀ ਖਿਆਲ ਕਰੋ, ਟਰਾਲੀ ਦੀ ਸੰਭਾਲ ਜੱਟਾ, ਟਰਾਲੀ ਸੰਭਾਲ ਓਏ।
ਉੱਥੇ ਟਰਾਲੀ ਦਾ ਵੀ ਖਿਆਲ ਰੱਖਿਆ ਜੀ।
ਧੰਨਵਾਦ ਸਾਰੇ ਭਰਾਵਾਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।